ਪੱਗ ਤਾਂ ਬੰਨ੍ਹਦੇ ਆ ਭਗਤ ਸਿੰਘ ਵਾਲੀ, ਰੰਗ ਵੀ ਉਹੀ ਬੰਨ੍ਹਦੇ ਆ, ਵੀ ਭਗਤ ਸਿੰਘ ਵਾਲੀਆਂ ਪੱਗਾਂ ਬੰਨ੍ਹ ਕੇ ਕੁਝ ਨਹੀਂ ਹੋਣਾ, ਭਗਤ ਸਿੰਘ ਵਰਗੇ ਸਿਰਾਂ ਦੀ ਭਾਲ ਕਰਨੀ ਪਊ ਤੁਹਾਨੂੰ। ਲਾਭ ਸਿੰਘ ਉਗੋਕੇ ਨਹੀਂ, ਲਾਭ ਸਿੰਘ ਉਗੋਕੇ ਵਰਗੇ ਭਗਤ ਸਿੰਘ, ਮੀਤ ਹੇਰ ਵਰਗੇ ਭਗਤ ਸਿੰਘ ਲੱਭ ਕੇ ਨਾ ਤੁਹਾਨੂੰ ਇੱਥੇ ਵੋਟਾਂ ਛੱਡੋ, ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਜੇ ਹੁਣ ਕੋਈ ਨਵੀਂ ਪਾਰਟੀ ਆ ਕੇ ਕਹੂ ਨਾ ਵੀ ਅਸੀਂ ਜੀ ਇਮਾਨਦਾਰ ਆ, ਤਾਂ ਲੋਕ ਪੰਜਾਬੀ 'ਚ ਨਹੀਂ ਕਹਿੰਦੇ, ਉਹਦੀ ਜੁੱਤੀ ਕੱਢ ਲੈਣਗੇ ਵੀ ਉਹ ਪਹਿਲਾਂ ਵੀ ਇਮਾਨਦਾਰ ਦੇਖੇ ਸੀ।
ਮੈਂ ਇੱਕ ਕੱਟੜ ਇਮਾਨਦਾਰ ਹਾਂ, ਮੈਂ ਇਹਨਾਂ ਚੋਰਾਂ ਦੀਆਂ ਗੱਲਾਂ ਨੰਗੀਆਂ ਕਰਦਾ, ਇਸ ਕਰਕੇ ਇਹਨਾਂ ਨੇ ਮੈਨੂੰ ਪਾਰਟੀ ਦੇ ਅਹੁਦੇ ਤੋਂ ਪਰੇ ਕਰ ਦਿੱਤਾ। ਇੱਕ ਜਿਹੜਾ ਬਲਾਕ ਪ੍ਰਧਾਨ ਲਗਾਇਆ ਗਿਆ ਹੈ, ਉਹਦਾ ਬੇਟਾ ਡਰੱਗ ਦੇ ਵਿੱਚ ਫਸਿਆ ਹੋਇਆ ਹੈ, 1.5 ਸਾਲ ਸਜ਼ਾ ਕੱਟ ਕੇ ਆਇਆ। ਅਜਿਹੇ ਬੰਦਿਆਂ ਨੂੰ, ਕਰਪਟ ਬੰਦਿਆਂ ਨੂੰ, ਨਸ਼ਈਆਂ ਬੰਦਿਆਂ ਨੂੰ ਇਹ ਬਲਾਕ ਪ੍ਰਧਾਨ ਥੋਪ ਰਹੇ ਨੇ।
ਇਹ ਗੱਲ ਐਮਐਲਏ ਕੋਲੇ ਰੱਖ ਦੇਣੀ ਸੀ।
ਬਿਲਕੁਲ ਰੱਖੀ ਹੈ, ਐਮਐਲਏ ਨੇ ਅੱਖਾਂ ਮੀਚੀਆਂ ਹੋਈਆਂ ਨੇ ਇਸ ਗੱਲ ਦੀਆਂ।
ਮੇਰੇ ਪਿੰਡ ਦੇ ਵਿੱਚ ਮੈਂ ਇਕੱਲਾ ਵਰਕਰ ਸੀਗਾ, ਆਪੇ ਪੋਸਟਰ ਲਾਉਂਦਾ ਸੀਗਾ, ਆਪੇ ਬੈਨਰ ਲੈ ਕੇ ਆਉਂਦਾ ਸੀਗਾ ਆਪਦੇ ਪੈਸਿਆਂ ਦੇ। ਤੇ ਮੇਰੇ ਪਿੰਡ ਦੇ ਅੱਜ ਲੋਕ ਮੈਨੂੰ ਛਿੱਤਰ ਮਾਰ ਰਹੇ ਨੇ। ਜਿਹੜੇ ਮਾਨ ਸਾਹਿਬ ਨੇ ਐਮਪੀ ਵਕਤ ਵਾਅਦੇ ਕੀਤੇ ਸਾਡੇ ਨਾਲ, ਉਹ ਮਿਲੇ ਤੱਕ ਨਹੀਂ।
ਫਿਰ ਸੁਣੀ ਕਿਹਦੀ ਜਾਂਦੀ ਹੈ ਹੁਣ ਸਰਕਾਰ?
ਹੁਣ ਸੁਣੀ ਜਾਂਦੇ ਆ ਜਿਹੜੇ ਅਕਾਲੀ ਦਲ ਤੇ ਕਾਂਗਰਸੀ ਜਾਂ ਬੀਜੇਪੀ ਵਾਲੇ ਬੰਦੇ 22 ਦੇ ਵਿੱਚ ਆ ਗਏ। ਵਰਕਰ ਤਾਂ ਉਦੋਂ ਹੀ ਖਤਮ ਹੋ ਗਿਆ ਸੀਗਾ। ਜਦੋਂ 2022 ਦੇ ਵਿੱਚ ਸਾਡੇ ਮੰਤਰੀ ਬਣ ਗਏ, ਮਾਨ ਸਾਹਿਬ ਸੀਐਮ ਬਣ ਗਏ, ਸਾਡਾ ਫੋਨ ਬੰਦ ਹੋ ਗਏ, ਸਾਡੇ ਫੋਨ ਹੀ ਨਹੀਂ ਚੱਕੇ ਜਾਂਦੇ।
ਕਿ ਹੁਣ ਆਵਾਜ਼ ਇੱਕ ਇਹ ਵੀ ਉੱਠਦੀ ਹੈ ਕਿ ਜਦੋਂ ਚੇਅਰਮੈਨੀਆਂ ਨਹੀਂ ਮਿਲੀਆਂ, ਜਦੋਂ ਅਹੁਦੇ ਨਹੀਂ ਮਿਲੇ, ਤਾਂ ਉਦੋਂ ਫਿਰ ਇਹ ਆਵਾਜ਼ ਚੁੱਕ ਲਈ ਕਿ ਭਾਈ ਹੁਣ ਯੁੱਧ ਦਿੱਲੀ ਵਾਲਿਆਂ ਵਿਰੁੱਧ ਸ਼ੁਰੂ ਕਰ।
ਮੈਂ ਸਾਰਾ ਕੁਝ ਛੱਡ ਕੇ ਆਇਆ। ਮੈਨੂੰ ਤਾਂ ਇਹ ਪੰਜਾਬ ਦੀ ਚੇਅਰਮੈਨੀ ਵੀ ਦਿੰਦੇ ਸੀ। ਇਹ ਜਿਹੜੇ ਇੱਥੋਂ ਦੇ ਐਮਪੀ ਮੀਤ ਹੇਰ, ਇੱਥੋਂ ਤੱਕ ਆਫਰਾਂ ਭੇਜਤੀਆਂ ਵੀ ਬਾਈ ਜੀ ਉਹਨਾਂ ਨੂੰ ਇਹ ਕਹਿ ਦਿਓ ਐਟ ਐਨੀ ਕਾਸਟ। ਕਰੋੜਾਂ ਰੁਪਈਆਂ ਦੀਆਂ ਆਫਰਾਂ ਵੀ ਦਿੱਤੀਆਂ ਗਈਆਂ ਤੇ ਜਿਹੜੀਆਂ ਮੇਰੀਆਂ ਅੱਖਾਂ ਵੀ ਚੌਂਧ ਗਈਆਂ ਵੀ ਯਾਰ ਇਹਨਾਂ ਕੋਲ ਕਿੱਥੋਂ ਆ ਗਿਆ। ਸੋ ਜੇ ਭਾਈ ਇਹਨਾਂ ਨੇ ਕਰਪਸ਼ਨ ਕੀਤੀ ਸੀ ਤਾਂ ਹੀ ਆਫਰਾਂ ਦਿੰਦੇ ਸੀ। ਲੋਕ ਕਿਸੇ ਦੇ ਪਾਵੇ ਨਾਲ ਬੰਨ੍ਹੇ ਹੋਏ ਨਹੀਂ, ਮੇਰੀ ਗੱਲ ਯਾਦ ਰੱਖਿਓ। ਜੇ ਲੋਕ ਤਖਤ ਤੇ ਬਿਠਾਉਣਾ ਜਾਣਦੇ ਆ ਨਾ, ਤਾਂ ਲੋਕ ਇਹ ਤਖਤ ਪਲਟਾਉਣਾ ਵੀ ਜਾਣਦੇ ਆ। ਪਹਿਲਾਂ ਦੇ ਵੱਡੇ ਵੱਡਿਆਂ ਦੇ ਪਲਟਾਏ ਨੇ, ਆਪਾਂ ਤਾਂ ਹਜੇ ਰਾਜਨੀਤੀ ਜੰਮੇ ਆ, ਠੀਕ ਹੈ ਨਾ? ਸੋ ਇਹ ਲੋਕ ਤਖਤ ਪਲਟਾ ਦੇਣਗੇ, ਹਜੇ ਵੀ ਸਮਾਂ ਇਹਨਾਂ ਕੋਲ ਜੇ ਅੱਖਾਂ ਖੋਲ੍ਹ ਲੈਣਗੇ।
ਪੰਜਾਬ ਤੇ ਦਿੱਲੀ ਦੇ ਆਮ ਆਦਮੀ ਪਾਰਟੀ ਦਾ ਕਬਜ਼ਾ, ਹਾਲਾਂਕਿ ਇਹ ਆਵਾਜ਼ ਵਿਰੋਧੀ ਸ਼ੁਰੂ ਤੋਂ ਉਠਾਉਂਦੇ ਰਹੇ ਨੇ, ਸੁਤੰਤਰ ਮੀਡੀਆ ਸ਼ੁਰੂ ਤੋਂ ਉਠਾਉਂਦਾ ਰਿਹਾ, ਪਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਅੱਜ ਇਹ ਆਵਾਜ਼ ਪਟਿਆਲੇ ਦੇ ਵਿੱਚੋਂ ਉਠਾਈ ਗਈ ਆ ਕਿ ਯੁੱਧ ਦਿੱਲੀ ਵਾਲਿਆਂ ਵਿਰੁੱਧ। ਇਸ ਦੇ ਵਿੱਚ ਗੁਰਦੀਪ ਬਾਠ ਜਿਹੜੇ ਆ ਉਹ ਪਹੁੰਚੇ ਨੇ। ਪਹਿਲਾਂ ਤੋਂ ਬਾਗੀ ਸੁਰਾਂ ਇਹਨਾਂ ਦੇ ਵੱਲੋਂ ਬਰਨਾਲਾ ਸੀਟ ਦੇ ਉੱਪਰ ਦਿਖਾਈਆਂ ਗਈਆਂ ਸੀ। ਗੁਰਦੀਪ, ਆਖਰ ਅੱਜ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਚਲਾ ਰਹੀ ਹੈ, ਸਿੱਖਿਆ ਕ੍ਰਾਂਤੀ ਸਰਕਾਰ ਚਲਾ ਰਹੀ ਹੈ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਐਸੀ ਕੀ ਲੋੜ ਪੈ ਗਈ ਕਿ ਯੁੱਧ ਦਿੱਲੀ ਵਾਲਿਆਂ ਵਿਰੁੱਧ ਚਲਾਉਣਾ ਪੈ ਗਿਆ?
ਦੇਖੋ ਜੀ, ਇਹ ਬਹੁਤ ਵੱਡਾ ਦੁਖਾਂਤ ਆ, ਮਤਲਬ ਕਿ ਬੜੇ ਰੀਝਾਂ ਨਾਲ ਲੋਕਾਂ ਨੇ, ਵਰਕਰਾਂ ਨੇ ਬਦਲਾਅ ਲਿਆਂਦਾ ਸੀ 2022 ਦੇ ਵਿੱਚ। ਬੜੀਆਂ, ਮਤਲਬ ਕਿ ਮੈਂ ਸਮਝਦਾ ਵੀ ਉਦੋਂ ਲੋਕਾਂ ਨੂੰ, ਕਈਆਂ ਨੂੰ ਤਾਂ ਇਹ ਸੀ ਵੀ ਭਾਈ ਐਤਕੀ ਜੇ ਆਮ ਆਦਮੀ ਪਾਰਟੀ ਵੋਟ ਨਾ ਪਾਈ ਆਪਾਂ ਤਾਂ ਕਿਤੇ ਪਾਪ ਹੀ ਨਾ ਹੋ ਜੇ ਆਪਾਂ ਤੋਂ। ਇਹ ਮਾਹੌਲ ਸਿਰਜਿਆ ਗਿਆ ਤੇ ਮਾਹੌਲ ਸੀਗਾ, ਲੋਕਾਂ ਨੂੰ ਇੰਨੀਆਂ ਉਮੀਦਾਂ ਸੀ, ਠੀਕ ਹੈ ਨਾ? ਤੇ ਹੁਣ ਤੁਸੀਂ ਦੇਖੋ ਵੀ ਇਹ ਵੀ ਇੱਕ ਬਦਲਾਅ ਹੀ ਆ ਵੀ ਉਸੇ ਪਾਰਟੀ ਦੀ ਪੰਜਾਬ ਪ੍ਰਧਾਨ ਨੂੰ ਉਸੇ ਪਾਰਟੀ ਦੇ ਖਿਲਾਫ ਮੋਰਚਾ ਖੋਲ੍ਹਣਾ ਪਿਆ ਤੇ ਸਾਰੇ ਵਰਕਰ ਨੇ ਜਿਹੜੇ ਇੱਥੇ ਬਲਾਕ ਪ੍ਰਧਾਨ ਨੇ, ਹਨਾ, ਸਰਕਲ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਇੱਥੇ ਪਹੁੰਚੇ ਨੇ। ਸੋ ਇਹ ਕਿਉਂ ਹੋ ਰਿਹਾ, ਇਹਦੇ ਪਿੱਛੇ ਘੋਖ ਕਰਨ ਦੀ ਲੋੜ ਆ। ਕਾਰਨ ਇਹ ਆ ਵੀ ਕਈ ਐਮਐਲਏ ਨੇ ਜਿਹੜੇ ਉਹਨਾਂ ਨੇ ਇੰਨਾ ਕੁ ਮਾੜੇ ਹਾਲਾਤ ਬਣਾਤੇ। ਮੈਂ ਤੁਹਾਨੂੰ ਬਰਨਾਲੇ ਦੀ ਗੱਲ ਕਰ ਲੈਣਾ, ਸਾਡੇ ਬਰਨਾਲੇ 'ਚ ਚਾਹੇ ਬਰਨਾਲੇ ਹਲਕੇ ਦੀ ਗੱਲ ਕਰ ਲਈਏ, ਚਾਹੇ ਭਦੌੜ ਦੀ ਗੱਲ ਕਰ ਲਈਏ, ਮਤਲਬ ਕਿ ਇੰਨਾ ਕੁ ਜ਼ਿਆਦਾ ਹਾਲਾਤ ਮਾੜੇ ਨੇ ਉੱਥੇ। ਵਰਕਰਾਂ ਦੀ ਗੱਲ ਛੱਡੋ ਜੀ, ਲੋਕ ਤਰਾਹ ਤਰਾਹ ਕਰਦੇ ਆ, ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਸੋ ਇਹੀ ਕਾਰਨ ਆ ਵੀ ਜਿਹੜੇ ਸਾਡੇ ਵਰਕਰਾਂ ਨੂੰ ਉਹ ਝੰਡਾ ਚੱਕਣਾ ਪਿਆ।
ਤੁਹਾਨੂੰ ਨਹੀਂ ਲੱਗਦਾ ਕਿ ਦੇਰੀ ਹੋ ਗਈ? ਹੁਣ ਤਾਂ ਸਰਕਾਰ ਦੇ ਪਿਛਲੇ ਦਿਨ ਸ਼ੁਰੂ ਹੋ ਗਏ, ਕਹਿੰਦੇ ਕਿ 2.5 ਸਾਲਾਂ ਤੋਂ ਬਾਅਦ ਸਰਕਾਰ ਦੇ ਜਾਣ ਵਾਲੇ ਦਿਨ ਸ਼ੁਰੂ ਹੋ ਜਾਂਦੇ। ਜੇ ਐਸਾ ਹੀ ਕੁਝ ਕਰਨਾ ਸੀ ਤਾਂ ਪਹਿਲੇ ਸਮੇਂ 'ਚ ਕਰਨਾ ਸੀ, ਕਿ ਹੁਣ ਆਵਾਜ਼ ਇੱਕ ਇਹ ਵੀ ਉੱਠਦੀ ਹੈ ਕਿ ਜਦੋਂ ਚੇਅਰਮੈਨੀਆਂ ਨਹੀਂ ਮਿਲੀਆਂ, ਜਦੋਂ ਅਹੁਦੇ ਨਹੀਂ ਮਿਲੇ, ਤਾਂ ਉਦੋਂ ਫਿਰ ਇਹ ਆਵਾਜ਼ ਚੁੱਕ ਲਈ ਕਿ ਭਾਈ ਹੁਣ ਯੁੱਧ ਦਿੱਲੀ ਵਾਲਿਆਂ ਵਿਰੁੱਧ ਸ਼ੁਰੂ ਕਰ ਦਿਓ।
ਦੇਖੋ, ਨਹੀਂ ਜੀ, ਚੇਅਰਮੈਨੀਆਂ ਨਹੀਂ ਮਿਲੀਆਂ ਜਾਂ ਅਹੁਦੇ ਨਹੀਂ ਮਿਲੇ ਨਹੀਂ, ਖੈਰ ਮੈਂ ਤਾਂ ਦੇਖੋ ਮੈਂ ਸਾਰਾ ਕੁਝ ਛੱਡ ਕੇ ਆਇਆ। ਮੈਨੂੰ ਤਾਂ ਇਹ ਪੰਜਾਬ ਦੀ ਚੇਅਰਮੈਨੀ ਵੀ ਦਿੰਦੇ ਸੀ, ਮੈਨੂੰ ਤਾਂ ਤੁਸੀਂ ਸੋਚ ਨਹੀਂ ਸਕਦੇ। ਤੁਸੀਂ ਵੀ ਉਦੋਂ ਇੰਟਰਵਿਊ ਕਵਰ ਕੀਤੀ ਆਪਾਂ, ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਐਂਡ ਤੇ ਜਦੋਂ ਤੱਕ ਮੈਂ ਕਾਗਜ਼ ਚੱਕਣ ਦਾ ਟਾਈਮ ਹੁੰਦਾ, ਐਂਡ ਤੱਕ ਇਹ ਜਿਹੜੇ ਇੱਥੋਂ ਦੇ ਐਮਪੀ ਮੀਤ ਹੇਅਰ ਇੱਥੋਂ ਤੱਕ ਆਫਰਾਂ ਭੇਜਤੀਆਂ ਵੀ ਬਾਈ ਜੀ ਉਹਨਾਂ ਨੂੰ ਇਹ ਕਹਿ ਦਿਓ ਐਟ ਐਨੀ ਕਾਸਟ। ਮਤਲਬ ਕਿ ਮੇਰੇ ਕਹਿਣ ਤੋਂ ਮਤਲਬ ਵੀ ਕਰੋੜਾਂ ਰੁਪਈਆਂ ਦੀਆਂ ਆਫਰਾਂ ਵੀ ਦਿੱਤੀਆਂ ਗਈਆਂ ਤੇ ਜਿਹੜੀਆਂ ਮੇਰੀਆਂ ਅੱਖਾਂ ਵੀ ਚੌਂਦ ਗਈਆਂ ਵੀ ਯਾਰ ਇਹਨਾਂ ਕੋਲ ਕਿੱਥੋਂ ਆ ਗਿਆ। ਸੋ ਜੇ ਭਾਈ ਇਹਨਾਂ ਨੇ ਕਰਪਸ਼ਨ ਕੀਤੀ ਸੀ ਤਾਂ ਹੀ ਆਫਰਾਂ ਦਿੰਦੇ ਸੀ। ਸੋ ਮਤਲਬ ਕਿ ਗੱਲ ਇਕੱਲੀ ਅਹੁਦਿਆਂ ਦੀ ਨਹੀਂ ਹੁੰਦੀ ਜੀ। ਅਹੁਦੇ ਤਾਂ ਦੇਖੋ ਜੇ ਕਹੀਏ ਕਿ ਚਲੋ ਚੇਅਰਮੈਨ ਇਹਨਾਂ ਚੋਂ ਤੁਸੀਂ ਕਹਿ ਸਕਦੇ ਹੋ ਵੀ ਇਹਨਾਂ ਚੋਂ ਚੇਅਰਮੈਨ ਲਾ ਵੀ ਦੇਣਗੇ, ਫਿਰ ਵੀ ਕੀ ਹੋ ਜੂ। ਗੱਲ ਹੈਗੀ ਆ ਸੱਚ ਦੀ, ਸੱਚਾਈ ਦੀ। ਮਸਲਾ ਇਹ ਆ ਵੀ ਹਰ ਥਾਂ ਤੇ ਕੋਈ ਇੱਕ ਜਗ੍ਹਾ ਤੇ ਚਲੋ ਕੋਈ ਚੇਅਰਮੈਨ ਨਹੀਂ ਲਾਏ ਹੋਣੇ, ਹੁਣ ਸਾਰੇ ਕਿਤੇ ਤਾਂ ਨਹੀਂ ਚੇਅਰਮੈਨ ਦੀ ਲੜਾਈ, ਹੁਣ ਸਾਰੇ ਤਾਂ ਨਹੀਂ ਇਹਨਾਂ ਚੋਂ ਨਾ ਸਾਰੇ ਚੇਅਰਮੈਨ ਲੱਗਣੇ ਆ। ਗੱਲ ਬਾਈ ਜੀ ਸੁਣਵਾਈ ਤਾਂ ਹੋਵੇ, ਸੁਣਵਾਈ ਇਹਨਾਂ ਨੂੰ ਮਤਲਬ ਕਿ ਕਾਰਨ ਉਹਦਾ ਕੀ ਆ, ਉਹਦਾ ਵੀ ਬਹੁਤ ਵੱਡਾ ਕਾਰਨ ਆ, ਕਿਉਂਕਿ ਬਹੁਤ ਸਾਰੇ ਬਹੁਤਾਤ ਜਿਹੜੇ ਐਮਐਲਏ ਨੇ ਉਹ ਸਿਰਫ ਤੇ ਸਿਰਫ ਪੈਸੇ ਵੱਲ ਹੋ ਗਏ। ਉਹਨਾਂ ਦਾ ਧਿਆਨ ਆ ਜਿਹੜਾ ਪੈਸੇ ਕਮਾਉਣ ਵੱਲ ਧਿਆਨ ਆ। ਜੇ ਕੋਈ ਭਾਈ ਵਰਕਰ ਆਊਗਾ, ਵਰਕਰ ਉਹਨਾਂ ਕੋਲ ਜਾਊਗਾ ਤਾਂ ਵਰਕਰ ਤਾਂ ਫ੍ਰੀ 'ਚ ਕੰਮ ਕਰਨਾ ਪਊ, ਵਰਕਰ ਕੋਈ ਫ੍ਰੀ 'ਚ ਬਦਲੀ ਲਿਆਊ, ਉਹਨਾਂ ਨੇ ਵੀ ਫ੍ਰੀ 'ਚ ਕਰਨੀ ਨਹੀਂ। ਉਹਨਾਂ ਨੇ ਉਹ ਤਾਂ ਮੈਂ ਪਹਿਲਾਂ ਵੀ ਮੀਡੀਆ ਚੈਨਲ ਨੂੰ ਕਹਿ ਕੇ ਹਟਿਆ ਵੀ ਜੇ ਆ 1.5 ਸਾਲ ਰਹਿ ਗਿਆ, ਉਹਨਾਂ ਨੂੰ ਤਾਂ ਇਹ ਹੋਇਆ ਪਿਆ ਉਹ ਐਮਐਲਏਆਂ ਨੂੰ ਵੀ ਭਾਈ ਅੱਜ ਇੱਕ ਦਿਨ ਘਟ ਗਿਆ, ਕੱਲ ਨੂੰ ਦੋ ਘਟ ਗਏ, ਜਿਉਂ-ਜਿਉਂ ਦਿਨ ਘਟ ਰਿਹਾ ਵੀ ਸਾਡੇ ਦਿਨ ਘਟ ਰਹੇ ਆ ਪੈਸੇ ਕਮਾਉਣ ਦੇ। ਸੋ ਉਹਨਾਂ ਦੀ ਤਾਂ ਇਹ ਹਾਲਾਤ ਨੇ, ਉਹ ਉਧਰ ਨੂੰ ਜਾ ਰਹੇ ਨੇ। ਤੁਹਾਨੂੰ ਮੈਂ ਦੱਸ ਕੇ ਤੁਸੀਂ ਹੈਰਾਨ ਹੋਵੋਗੇ, ਭਦੌੜ ਦੇ ਵਿੱਚ ਐਡਾ ਵੱਡਾ ਦੜੇ ਸੱਟੇ ਦਾ ਕਾਰੋਬਾਰ ਚੱਲ ਰਿਹਾ। ਸਾਰੇ ਪੰਜਾਬ 'ਚ ਸਭ ਤੋਂ ਵੱਡਾ ਦੜਾ ਸੱਟਾ ਜਿਹੜਾ ਭਦੌੜ ਦੇ ਤਪੇ ਸ਼ਹਿਰ 'ਚ ਚੱਲ ਰਿਹਾ। ਪਤਾ ਨਹੀਂ ਪੁਲਿਸ ਸੁੱਤੀ ਪਈ ਆ, ਸਰਕਾਰ ਸੁੱਤੀ ਪਈ ਆ, ਕੋਈ ਇਹਨਾਂ ਦਾ ਧਿਆਨ ਨਹੀਂ। ਆਪਾਂ ਗੱਲਾਂ ਗੱਲਾਂ ਕੀ ਕਰਦੇ ਸੀ ਪਿਛਲੀ ਸਰਕਾਰ?
ਪਰ ਇਹ ਤਾਂ ਭ੍ਰਿਸ਼ਟਾਚਾਰ ਮੁਕਤ ਦੀਆਂ ਗੱਲਾਂ ਦੂਸਰੇ ਸੂਬਿਆਂ 'ਚ ਕਰਦੇ ਆ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਤਾ, ਪੰਜਾਬ ਭ੍ਰਿਸ਼ਟਾਚਾਰ ਮੁਕਤ ਦੀਆਂ ਲੀਹਾਂ ਤੇ ਆ, ਪਰ ਤੁਸੀਂ ਕਹਿੰਦੇ ਹੋ ਕਿ ਪੈਸੇ ਕਮਾਉਣ ਤੇ ਹੋਏ ਪਏ ਨੇ ਸਾਰੇ ਐਮਐਲਏ।
ਬਾਈ ਜੀ, ਭ੍ਰਿਸ਼ਟਾਚਾਰ ਤੁਸੀਂ ਮੁਕਤ ਦੀਆਂ ਆਪਾਂ ਗੱਲ ਕਰਦੇ ਆ, ਲੋਕਾਂ ਨੂੰ ਇਮਾਨਦਾਰੀ ਸ਼ਬਦ ਤੋਂ ਨਫ਼ਰਤ ਹੋ ਚੁੱਕੀ ਆ। ਜੇ ਹੁਣ ਕੋਈ ਨਵੀਂ ਪਾਰਟੀ ਆ ਕੇ ਕਹੂ ਨਾ ਵੀ ਅਸੀਂ ਜੀ ਇਮਾਨਦਾਰ ਆ, ਤਾਂ ਲੋਕ ਪੰਜਾਬੀ 'ਚ ਨਹੀਂ ਕਹਿੰਦੇ ਉਹਦੀ ਜੁੱਤੀ ਕੱਢ ਲੈਣਗੇ ਵੀ ਉਹ ਪਹਿਲਾਂ ਵੀ ਇਮਾਨਦਾਰ ਦੇਖੇ ਸੀ। ਮਤਲਬ ਇਹਨਾਂ ਨੇ ਇੰਨਾ ਘਾਣ ਕਰਤਾ ਐਮਐਲਏ ਨੇ। ਮੈਂ ਤੁਹਾਨੂੰ ਕਹਿਣਾ, ਮੈਂ ਬਰਨਾਲਾ, ਕਿਉਂਕਿ ਮੈਂ ਬਰਨਾਲਾ ਜਾਣਦਾ, ਹੁਣ ਮੈਂ ਸਾਰੇ ਪੰਜਾਬ 'ਚ ਕਹੀ ਜਾਵਾਂ ਉਹ ਤਾਂ ਮੇਰੇ ਵਾਸਤੇ ਵੀ ਗਲਤ ਗੱਲ ਹੋਊ। ਬਰਨਾਲਾ ਤੇ ਭਦੌੜ ਦੋ ਹਲਕਿਆਂ ਦਾ, ਮੈਂ ਮਹਿਲ ਕਲਾਂ ਨਹੀਂ ਕਹਿੰਦਾ, ਮਹਿਲ ਕਲਾਂ ਹਜੇ ਫਿਰ ਵੀ ਠੀਕ ਆ, ਮਤਲਬ ਬਰਨਾਲਾ ਤੇ ਭਦੌੜ ਦੀ ਇਹੀ ਜੀ ਪੋਜੀਸ਼ਨ ਆ। ਬਰਨਾਲੇ ਹਲਕੇ 'ਚ 20 ਕਰੋੜ ਰੁਪਈਆ ਸਰਕਾਰ ਨੇ ਫੰਡ ਭੇਜਿਆ ਆਪਣਾ ਧਨੌਲੇ ਮੰਡੀ ਵਾਸਤੇ। ਤੁਸੀਂ ਧਨੌਲੇ ਜਾਓ, ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ, ਘੱਟੋ ਘੱਟ 8-10 ਵੀਡੀਓ ਤਾਂ ਇਹੋ ਜਿਹੀਆਂ ਲੋਕ ਪਿੱਟੀ ਜਾਂਦੇ ਆ ਵੀ ਇੱਥੇ ਭਾਈ ਰੇਤਾ ਹੀ ਪਾਈ ਜਾਂਦੇ ਹੋ ਤੁਸੀਂ ਯਾਰ, ਇੱਥੇ ਕੋਈ ਚੱਜ ਦੀ ਇੰਟਰਲੌਕ ਪਾ ਦਿਓ। ਇੰਟਰਲੌਕ ਦੇ ਸੈਂਪਲ ਮੈਂ ਇਹੋ ਜਿਹੇ ਤੁਹਾਨੂੰ ਦਿਖਾਊਂਗਾ, ਮੈਂ ਕਰਨੀ ਆ ਇੱਕ ਦੋ ਦਿਨਾਂ 'ਚ ਪ੍ਰੈਸ ਕਾਨਫਰੰਸ ਵੀ ਦੱਸੂੰਗਾ ਮੈਂ ਸਾਰਾ ਕੁਝ, ਵੀ ਉਹਦੇ ਵਿੱਚ ਸਾਰੇ ਸੈਂਪਲ ਫੇਲ ਹੋਏ ਹੋਏ ਨੇ ਤੇ ਉਹ ਚੀਜ਼ਾਂ ਉਹ ਮਟੀਰੀਅਲ ਲਾ ਰਹੇ ਨੇ। ਉਹਦਾ ਕਾਰਨ ਕੀ ਆ? ਉਹ 20 ਕਰੋੜ ਦੇ ਵਿੱਚੋਂ ਇਹਨਾਂ ਐਮਪੀਆਂ ਦੇ, ਇਹਨਾਂ ਦੇ ਹਲਕਾ ਇੰਚਾਰਜ ਦੇ ਜੇਬਾਂ ਦੇ ਵਿੱਚ ਘੱਟੋ ਘੱਟ 15-15 17-17 ਕਰੋੜ ਰੁਪਏ ਜਾ ਰਿਹਾ। ਸਿਰਫ ਧਰਾਤਲ ਤੇ 4 ਕਰੋੜ ਰੁਪਏ ਲੱਗਿਆ ਧਨੌਲੇ। ਸੋ ਆਹ ਤਾਂ ਹਾਲਾਤ, ਮਤਲਬ ਕਿ ਮੇਰੇ ਕਹਿਣ ਤੋਂ ਮਤਲਬ ਇਹ ਸੀ, ਜੇ ਪਹਿਲੇ 5 ਕਰੋੜ ਖਾਂਦੇ ਸੀ, ਆ ਜਿਹੜੇ ਹੁਣ ਆਏ ਆ ਤਾਂ ਉਹ ਚੋਂ 15 ਕਰੋੜ ਖਾ ਰਹੇ ਆ। ਮੈਂ ਇਹ ਬੜੀ ਵੱਡੀ ਦੁਖਾਂਤ ਦੀ ਗੱਲ ਆ। ਤੇ ਇਹੀ ਕਾਰਨ ਆ ਵੀ ਲੋਕ ਨੇ ਜਿਹੜੇ, ਲੋਕਾਂ ਦਾ ਮੂੰਹ ਆ ਜਿਹੜਾ ਇਹਨਾਂ ਤੋਂ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਜੀ ਲੋਕ ਰੱਬ ਹੁੰਦੇ ਆ। ਜੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਨੇ ਤਾਂ ਲੋਕ ਹੁਣ ਅਗਲਿਆਂ ਨੂੰ ਵੀ ਪਾਉਣੀਆਂ ਜਾਣਦੇ ਆ। ਹੈਂ, ਕੋਈ ਲੋਕ ਕਿਸੇ ਦੇ ਪਾਵੇ ਨਾਲ ਬੰਨੇ ਹੋਏ ਨਹੀਂ। ਸੋ ਇੱਥੇ ਤਾਂ ਸਿਰਫ ਤੇ
ਪਰ ਇਹ ਤਾਂ ਕਹਿੰਦੇ ਨੇ ਕਿ 27 ਦਾ ਅਸੀਂ ਮੁਹਿੰਮ ਜਿਹੜੀ ਹੈ ਸ਼ੁਰੂ ਕਰਤੀ, ਆਗਾਜ਼ ਕਰਤਾ, 27 ਦੇ ਵਿੱਚ ਇਸ ਤੋਂ ਵੀ ਵੱਡੀ ਲੀਡ ਤੇ ਲੈ ਕੇ ਆਵਾਂਗੇ।
ਆ 27 ਦੀ ਮੁਹਿੰਮ ਹੀ ਆ ਜੀ। ਆ ਸਾਰਾ ਵਰਕਰ ਤਾਂ ਦੇਖੋ ਇੱਥੇ ਹੈਂ, ਇਹ 27 ਦੀ ਮੁਹਿੰਮ ਹੀ ਆ। ਤੁਸੀਂ ਦੇਖੋ, ਤੁਸੀਂ ਯਾਰ ਵਰਕਰ ਤੁਹਾਡੇ ਉਲਟ ਖੜੇ ਆ ਤਾਂ ਕਿਸੇ ਗੱਲੋਂ ਹੀ ਖੜੇ, ਤੁਸੀਂ ਵਰਕਰਾਂ ਦੀ ਘੱਟੋ ਘੱਟ ਸੁਣਵਾਈ ਤਾਂ ਕਰ ਲਓ ਯਾਰ। ਮੰਨਦੇ ਆ ਐਮਐਲਏ ਬਿਨਾਂ ਸਰਕਾਰ ਨਹੀਂ ਚੱਲਦੀ, ਵੀ ਭਾਈ ਤੁਸੀਂ ਐਮਐਲਏ ਨਾਲ ਚਲਾਉਣੇ ਹੋ, ਪਰ ਯਾਰ ਵਰਕਰ ਕਿੱਧਰ ਜਾਣ? ਤੁਸੀਂ ਜਿਵੇਂ ਕਿਹਾ ਵੀ 3 ਸਾਲ ਹੋ ਗਏ, ਬਾਈ ਜੀ 3 ਸਾਲ ਉਹ ਦੇਖੀ ਗਏ ਵੀ ਚੱਲ ਹੋਰ ਵੀ ਸ਼ਾਇਦ ਅੱਜ ਹੋ ਜੇ, ਸ਼ਾਇਦ ਅੱਜ। ਹੁਣ ਤਾਂ ਜਮਾਂ ਜਦੋਂ ਸਬਰ ਉਹਨਾਂ ਦਾ ਟੁੱਟ ਗਿਆ, ਜਦੋਂ ਸਬਰ ਉਹਨਾਂ ਦਾ ਟੁੱਟ ਗਿਆ, ਹੁਣ ਤਾਂ ਉਹ ਫੇਰ ਮੈਦਾਨ ਚ ਆਏ ਆ। ਮਤਲਬ ਕਿ ਜੇ ਨਹੀਂ ਉਹ ਤਾਂ ਹੀ 3 ਸਾਲ ਦੇਖੀ ਗਏ ਵੀ ਚਲੋ ਜੀ ਅੱਜ ਹੋ ਜੂ, ਅੱਜ ਹੋ ਜੂ, ਅੱਜ ਹੋ ਜੂ, ਪਰ ਨਹੀਂ, ਕਿਸੇ ਨੂੰ ਪੁੱਛਿਆ ਹੀ ਨਹੀਂ ਜਾ ਰਿਹਾ। ਗੱਲ ਕੱਲੀ ਚੇਅਰਮੈਨੀਆਂ ਦੀ ਨਹੀਂ, ਮੈਂ ਨਹੀਂ ਮੰਨਦਾ ਵੀ ਇਹ ਚੇਅਰਮੈਨੀਆਂ ਕਰਕੇ ਇਕੱਠ ਆ। ਇਹ ਚੇਅਰਮੈਨ ਬਾਈ ਜੀ ਸਾਰੇ ਤਾਂ ਚੇਅਰਮੈਨ ਲੱਗਦੇ ਵੀ ਨਹੀਂ ਹੁੰਦੇ, ਦੇਖੋ ਤਾਂ ਆਮ ਜੀ ਗੱਲ ਆ, ਪਤਾ ਹੀ ਆ।
ਪੰਜਾਬ 'ਚ ਦਬਦਬਾ ਦਿੱਲੀ ਵਾਲਿਆਂ ਦਾ ਵਧੇਰੇ ਆ।
ਦਬਦਬਾ ਹੀ ਆ ਜੀ, ਜਦੋਂ ਦਿੱਲੀ ਦੇ ਚੇਅਰਮੈਨ ਲਾ ਰਹੇ ਆ ਤਾਂ ਦਬਦਬਾ ਤਾਂ ਹੈਗਾ ਹੀ ਆ। ਤਾਂ ਇਹੀ ਕਾਰਨ ਆ ਮਤਲਬ ਕਿ। ਪਰ ਮੈਂ ਮੁੱਖ ਮੰਤਰੀ ਨੂੰ ਵੀ ਸਾਡੀ ਅਪੀਲ ਆ, ਇਕੱਲਾ ਕੋਈ ਦਬਦਬਾ ਦੇਖੋ ਮੈਂ ਤਾਂ ਨਹੀਂ ਕਹਿੰਦਾ ਵੀ ਕਿਸੇ ਇਕੱਲੇ ਦਾ ਹੋਊ, ਸਭ ਕੁਝ ਰਲ ਮਿਲਾ ਕੇ ਚੱਲ ਰਿਹਾ, ਐ ਇਕੱਲਾ ਕੋਈ ਕਿਵੇਂ ਕਰ ਦੂਗਾ। ਪਰ ਮੁੱਖ ਮੰਤਰੀ ਨੂੰ ਸਟੈਂਡ ਲੈਣਾ ਚਾਹੀਦਾ, ਠੀਕ ਹੈ ਨਾ, ਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਚਾਹੀਦਾ। ਨਹੀਂ ਲੋਕਾਂ ਨੇ ਬਾਈ ਜੀ, ਲੋਕ ਕਿਸੇ ਦੇ ਪਾਵੇ ਨਾਲ ਬੰਨੇ ਹੋਏ ਨਹੀਂ, ਮੇਰੀ ਗੱਲ ਯਾਦ ਰੱਖਿਓ। ਲੋਕ ਜੇ ਲੋਕ ਤਖਤ ਤੇ ਬਿਠਾਉਣਾ ਜਾਣਦੇ ਆ ਨਾ, ਤਾਂ ਲੋਕ ਇਹ ਤਖਤ ਪਲਟਾਉਣਾ ਵੀ ਜਾਣਦੇ ਆ। ਪਹਿਲਾਂ ਦੇ ਵੱਡੇ ਵੱਡਿਆਂ ਦੇ ਪਲਟਾਏ ਨੇ, ਆਪਾਂ ਤਾਂ ਹਜੇ ਰਾਜਨੀਤੀ ਜੰਮੇ ਆ, ਠੀਕ ਹੈ ਨਾ। ਸੋ ਇਹ ਲੋਕ ਤਖਤ ਪਲਟਾ ਦੇਣਗੇ, ਹਜੇ ਵੀ ਸਮਾਂ ਇਹਨਾਂ ਕੋਲ, ਜੇ ਅੱਖਾਂ ਖੋਲ ਲੈਣਗੇ।
ਤੁਸੀਂ ਕਹਿੰਦੇ ਕਿ ਬੰਦੇ ਬਣੇ ਤਖਤ ਪਲਟਾਏ ਆ, ਪਰ ਉਹ ਕਹਿੰਦੇ ਕਿ ਲੋਕ ਤਜਰਬੇਕਾਰਾਂ ਤੋਂ ਦੁਖੀ ਸੀ, ਤਾਂ ਹੀ ਐਤਕੀ ਸਾਨੂੰ ਮੌਕਾ ਹੈ। ਤਾਂ ਕਹਿੰਦੇ ਤਜਰਬੇਕਾਰਾਂ ਤੋਂ ਲੋਕ ਹੁਣ ਅੱਕ ਚੁੱਕੇ ਆ।
ਇਹਨਾਂ ਨੂੰ ਤਾਂ ਵੱਧ ਤਜਰਬਾ ਹੋ ਗਿਆ ਜੀ ਕਈਆਂ ਨੂੰ। ਮੈਂ ਤੁਹਾਨੂੰ, ਕਿਉਂਕਿ ਮੈਂ ਨਾ ਦੇਖੋ, ਮੈਂ ਸਾਰੇ ਫੇਰ ਤੁਹਾਨੂੰ ਕਹਿਣਾ ਵੀ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਤਾਂ ਮੇਰੇ ਵਾਸਤੇ ਵੀ, ਕਿਉਂਕਿ ਮੈਂ ਐਡਾ ਕੋਈ ਬਾਹਲਾ ਵੱਡਾ ਲੀਡਰ ਨਹੀਂ, ਪਰ ਮੈਂ ਆਪਦੇ ਜ਼ਿਲ੍ਹੇ ਤੇ ਮੈਂ ਸਾਰੇ ਵਰਕਰਾਂ 'ਚ ਜਾਂਦਾ, ਲੋਕਾਂ 'ਚ ਜਾਂਦਾ। ਜ਼ਿਲ੍ਹੇ ਦੇ ਹਾਲਾਤ ਸਾਡੇ ਤੇ ਬਹੁਤ ਮਾੜੇ ਆ, ਬਹੁਤ ਮਾੜੀ ਪੋਜੀਸ਼ਨ ਆ। ਮਤਲਬ ਕਿ ਜੇ ਸੁਧਾਰ ਲੈਣਗੇ ਤਾਂ ਚੰਗੇ ਰਹਿਣਗੇ। ਮੇਰੀ ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਆ ਵੀ ਉਹ ਪੱਗ ਤਾਂ ਬੰਨ੍ਹਦੇ ਆ ਭਗਤ ਸਿੰਘ ਵਾਲੀ, ਰੰਗ ਵੀ ਉਹੀ ਬੰਨ੍ਹਦੇ ਆ, ਵੀ ਭਗਤ ਸਿੰਘ ਵਾਲੀਆਂ ਪੱਗਾਂ ਬੰਨ੍ਹ ਕੇ ਕੁਝ ਨਹੀਂ ਹੋਣਾ, ਭਗਤ ਸਿੰਘ ਵਰਗੇ ਸਿਰਾਂ ਦੀ ਭਾਲ ਕਰਨੀ ਪਊ ਤੁਹਾਨੂੰ। ਲਾਭ ਸਿੰਘ ਉਗੋਕੇ ਨਹੀਂ, ਲਾਭ ਸਿੰਘ ਉਗੋਕੇ ਵਰਗੇ ਭਗਤ ਸਿੰਘ, ਮੀਤ ਹੇਰ ਵਰਗੇ ਭਗਤ ਸਿੰਘ ਲੱਭ ਕੇ ਨਾ ਤੁਹਾਨੂੰ ਇੱਥੇ ਵੋਟਾਂ ਛੱਡੋ, ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਹਾਂ, ਸੋ ਇਹ ਮੇਰੀ ਅਪੀਲ ਆ ਮੁੱਖ ਮੰਤਰੀ ਨੂੰ।
ਜੀ, ਕਿੱਥੋਂ ਆਏ ਹੋ?
ਅਸੀਂ ਦਿੜਬਾ ਹਲਕੇ ਤੋਂ ਆਏ ਵੀਰ ਜੀ।
ਅੱਛਾ।
ਤੇ ਅਸੀਂ 2014 ਤੋਂ ਉਦੋਂ ਟਾਈਮ ਤੋਂ ਚੱਲੇ ਆ ਜਦੋਂ ਕੋਈ ਤੁਰਦਾ ਤੱਕ ਨਹੀਂ ਸੀਗਾ। ਮੇਰੇ ਪਿੰਡ ਦੇ ਵਿੱਚ ਮੈਂ ਇਕੱਲਾ ਵਰਕਰ ਸੀਗਾ, ਆਪੇ ਪੋਸਟਰ ਲਾਉਂਦਾ ਸੀਗਾ, ਆਪੇ ਬੈਨਰ ਲੈ ਕੇ ਆਉਂਦਾ ਸੀਗਾ ਆਪਦੇ ਪੈਸਿਆਂ ਦੇ। ਤੇ ਮੇਰੇ ਪਿੰਡ ਦੇ ਅੱਜ ਲੋਕ ਮੈਨੂੰ ਛਿੱਤਰ ਮਾਰ ਰਹੇ ਨੇ ਵੀ 2014 ਤੋਂ ਲੈ ਕੇ 22 ਆ ਗਈ, ਜਿਹੜੇ ਮਾਨ ਸਾਹਿਬ ਨੇ ਐਮਪੀ ਭਗਤ ਵਾਅਦੇ ਕੀਤੇ ਸਾਡੇ ਨਾਲ, ਉਹ ਮਿਲੇ ਤੱਕ ਨਹੀਂ।
ਕੋਈ ਕੁਝ ਨਹੀਂ ਮਿਲਿਆ।
ਅਸੀਂ ਪਾਣੀ ਟੈਂਕੀ ਮੰਗੀ ਅੱਗ ਬੁਝਾਉਣ ਵਾਲੀ ਵੀ ਕਣਕਾਂ ਨੂੰ ਅੱਗ ਲੱਗਦੀ ਕਿਸਾਨਾਂ ਨੂੰ ਦੇ ਤੌਰ ਤੇ।
ਸੁਣੀ ਕਿਹਦੀ ਜਾਂਦੀ ਆ? ਤੁਸੀਂ ਕਹਿੰਦੇ ਕਿ ਅਸੀਂ ਚੌਂਕ ਤੋਂ ਜੁੜੇ ਹੋਏ ਹਾਂ, ਸੁਣੀ ਕਿਹਦੀ ਜਾਂਦੀ ਆ? 14 ਤਾਂ ਚਲੋ ਬਹੁਤ ਦੂਰ ਆ, ਕਿੱਥੇ ਜਾ ਕੇ 22 ਦੇ ਵਿੱਚ ਸਰਕਾਰ ਬਣੀ ਆ। ਹੁਣ ਲੰਬਾ ਸਮਾਂ ਤੁਸੀਂ ਕੰਮ ਕੀਤਾ ਕਿ ਸਰਕਾਰ ਆ ਗਈ, ਆਹ ਕਰਾਂਗੇ, ਆਹ ਕਰਾਂਗੇ, ਵਰਕਰਾਂ ਨੂੰ ਵੀ, ਆਪਦੇ ਵਰਕਰਾਂ ਨੂੰ ਵੀ ਕਿਹਾ ਹੋਣਾ, ਫਿਰ ਸੁਣੀ ਕਿਹਦੀ ਜਾਂਦੀ ਆ ਹੁਣ ਸਰਕਾਰ ਹੁਣ?
ਹੁਣ ਸੁਣੀ ਜਾਂਦੇ ਆ ਜਿਹੜੇ ਅਕਾਲੀ ਦਲ ਤੇ ਕਾਂਗਰਸੀ ਜਾਂ ਬੀਜੇਪੀ ਵਾਲੇ ਬੰਦੇ 22 ਦੇ ਵਿੱਚ ਆ ਗਏ। ਵਰਕਰ ਤਾਂ ਉਦੋਂ ਹੀ ਖਤਮ ਹੋ ਗਿਆ ਸੀਗਾ ਜਦੋਂ 2022 ਦੇ ਵਿੱਚ ਸਾਡੇ ਮੰਤਰੀ ਬਣ ਗਏ, ਮਾਨ ਸਾਹਿਬ ਸੀਐਮ ਬਣ ਗਏ, ਸਾਡਾ ਫੋਨ ਬੰਦ ਹੋ ਗਏ।
ਫੋਨ ਨਹੀਂ ਚੁੱਕੇ ਤੁਹਾਡੇ?
ਸਾਡੇ ਫੋਨ ਹੀ ਨਹੀਂ ਚੱਕੇ ਜਾਂਦੇ। ਜੇ ਚੱਕੇ ਜਾਂਦੇ ਨੇ, ਸਾਨੂੰ ਦਿਸ਼ਾ ਕਿਤੇ ਹੋਰ ਦੱਸੀ ਜਾਂਦੀ ਹੈ। ਅਸੀਂ ਕਿਤੇ ਹੋਰ ਹੁੰਦੇ ਆ, ਮੰਤਰੀ ਸਾਹਿਬ ਕਿਤੇ ਹੋਰ ਹੁੰਦੇ ਨੇ।
ਫਿਰ ਉਹ ਦਰਵਾਜ਼ੇ ਕਿਹੜੇ ਆ ਜਿਹੜੇ ਖੁੱਲੇ ਨੇ? ਕਿਉਂਕਿ ਗੱਲ ਭਗਵੰਤ ਸਿੰਘ ਮਾਨ ਤੱਕ ਕਰ ਲੈਣੀ ਸੀ। ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਮੇਰੇ ਦਰਵਾਜ਼ੇ ਦੂਜਿਆਂ ਵਾਂਗੂ ਨਹੀਂ, ਮੇਰੇ ਦਰਵਾਜ਼ੇ ਖੁੱਲੇ ਆ ਹਰ ਆਮ ਦੇ ਲਈ, ਹਰ ਖਾਸ ਦੇ ਲਈ। ਤੁਸੀਂ ਤਾਂ ਪੁਰਾਣੇ ਵਰਕਰ ਰਹੇ ਹੋ, ਫਿਰ ਦਰਵਾਜ਼ੇ
ਤੇ ਮੈਂ ਦਰਵਾਜ਼ੇ ਵੀ ਦੇਖ ਕੇ ਆਇਆ ਮਾਨ ਸਾਹਿਬ ਦੇ। ਮੈਂ ਚੰਡੀਗੜ੍ਹ ਗਿਆ ਮਾਨ ਸਾਹਿਬ ਦੀ ਕੋਠੀ ਤੇ ਮੈਂ 9 ਵਜੇ ਗਿਆ ਨਾ, ਮੇਰੇ ਭੂਆ ਦਾ ਬੇਟਾ, ਉਹਨਾਂ ਦੀ IT ਦੀ ਸ਼ੇਰੇ ਪੰਜਾਬ ਮਹਿਲੀ ਉਹ ਬੰਦ ਹੋ ਗਈ ਸੀਗੀ, ਬੱਚੇ ਜਾਣੀ ਕਿ ਅਸੀਂ ਚਲੇ ਗਏ ਤੇ 9 ਤੋਂ 3 ਵਜੇ ਤੱਕ ਅਸੀਂ ਫੋਨ ਲਾਈਏ, ਫੋਨ ਚੱਕ ਨਹੀਂ ਹੋਏ। ਤੇ ਉੱਥੇ ਮਨਜੀਤ ਸੰਧੂ ਸਾਡੇ ਪਿੰਡ ਦਾ ਲਾਲੀ ਭਾਣਜਾ ਸੀਗਾ, ਉਹਨੂੰ ਫੋਨ ਲਾਇਆ। ਮੈਂ ਚਾਚਾ ਜੀ ਐਂ ਕਰਕੇ, ਕਹਿੰਦਾ ਬੇਟਾ ਕਿੱਥੇ ਆ? ਮੈਂ ਗੇਟ ਦੇ ਸਾਹਮਣੇ ਬੈਠਿਆ। ਜੇ ਆਪਦਾ ਨਾ ਹੁੰਦਾ ਦਰਵਾਜ਼ਾ ਖੁੱਲਦਾ ਤੱਕ ਨਹੀਂ ਸੀਗਾ।
ਭਗਵੰਤ ਮਾਨ ਦੀ ਕੋਠੀ ਦਾ?
ਹਾਂ, ਤੇ ਗਏ, ਸੁਣਵਾਈ ਫਿਰ ਨਹੀਂ ਹੋਈ।
ਫਿਰ ਉਹ ਕਿਹੜੀ ਕੋਠੀ ਆ ਜਾਂ ਉਹ ਕਿਹੜੇ ਦਰਵਾਜ਼ੇ ਜਿਹੜੇ ਖੁੱਲਦੇ ਆ? ਉਹ ਕਿਹੜੇ ਦਰਵਾਜ਼ਾ ਕਿੰਨਾਂ ਲਈ ਖੁੱਲਦੇ ਆ ਉਹ?
ਉਹ ਦਰਵਾਜ਼ੇ ਦਾ ਹੁਣ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਤੌਰ ਤੇ ਖੁੱਲਦੇ ਆ ਵੀ ਗਾਹਾਂ 27 ਦੇ ਵਿੱਚ ਵੀ ਏਅਰ ਫਸਲ ਕਰ ਲਾਂਗੇ, ਸਰੋਪੇ ਪਾ ਕੇ ਕੋਈ ਇੱਧਰ ਆ ਜੂ, ਕੋਈ ਇੱਧਰ ਆ ਜਾਊਗਾ। ਇਹ ਆਪਦੀ ਛਵੀ ਬਚਾਉਣ ਨੂੰ ਲੱਗੇ ਹੋਏ ਨੇ।
ਕਿਹੜੇ ਪਿੰਡੋਂ, ਕਿੱਥੋਂ?
ਮੈਂ ਇੰਦਰਜੀਤ ਮੌਦਗਿੱਲ, ਮੌਜੂਦਾ ਸ਼ਹਿਰੀ ਪ੍ਰਧਾਨ ਤੇ ਬਲਾਕ ਪ੍ਰਧਾਨ ਦਿੜਬਾ, ਇੱਥੇ ਧਰਨੇ 'ਚ ਪਹੁੰਚੇ ਹਾਂ। ਜੋ ਅਸੀਂ ਪਾਰਟੀ ਤੋਂ ਬਹੁਤ ਜ਼ਿਆਦਾ ਦੁਖੀ ਹਾਂ। ਸਾਡਾ ਬਿਲਕੁਲ ਵੀ ਕੋਈ ਸੁਣਵਾਈ ਨਹੀਂ ਹੁੰਦੀ, ਕੰਮ ਨਹੀਂ ਹੋ ਰਿਹਾ। ਮੈਂ ਇੱਕ ਕੱਟੜ ਇਮਾਨਦਾਰ ਹਾਂ, ਮੈਂ ਇਹਨਾਂ ਚੋਰਾਂ ਦੀਆਂ ਗੱਲਾਂ ਨੰਗੀਆਂ ਕਰਦਾ। ਇਸ ਕਰਕੇ ਇਹਨਾਂ ਨੇ ਮੈਨੂੰ ਪਾਰਟੀ ਦੇ ਅਹੁਦੇ ਤੋਂ ਪਰੇ ਕਰ ਦਿੱਤਾ। ਇੱਕ ਜਿਹੜਾ ਬਲਾਕ ਪ੍ਰਧਾਨ ਲਗਾਇਆ ਗਿਆ ਹੈ, ਉਹ ਉਹਦਾ ਬੇਟਾ ਡਰੱਗ ਦੇ ਵਿੱਚ ਫਸਿਆ ਹੋਇਆ ਹੈ, ਡਰੱਗ ਦੇ ਵਿੱਚ ਫਸਿਆ ਹੋਇਆ ਹੈ, 1.5 ਸਾਲ ਸਜ਼ਾ ਕੱਟ ਕੇ ਆਇਆ ਹੈ। ਅਜਿਹੇ ਬੰਦਿਆਂ ਨੂੰ, ਕਰਪਟ ਬੰਦਿਆਂ ਨੂੰ, ਨਸ਼ਈਆਂ ਬੰਦਿਆਂ ਨੂੰ ਇਹ ਬਲਾਕ ਪ੍ਰਧਾਨ ਥੋਪ ਰਹੇ ਨੇ। ਕੱਟੜ ਇਮਾਨਦਾਰ ਬੰਦੇ ਨੂੰ ਲਾਂਭੇ ਕਰ ਰਹੇ ਨੇ। ਮੇਰੇ ਨਾਲ ਮੇਰੇ ਸਾਥੀ ਬੈਠੇ ਨੇ ਦਿੜਬੇ ਹਲਕੇ ਤੋਂ ਆਏ ਹੋਏ। ਸਾਡਾ ਕੋਈ ਸੁਣਵਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਸਾਡੀ।
ਸੁਣਦੇ ਕਿਹਦੀ ਹੈ ਫਿਰ, ਕਿਹਦੀ ਸੁਣੀ?
ਉਹਨਾਂ ਦੇ ਅਕਾਲੀ ਕਾਂਗਰਸੀ ਜੋ ਉਹਨਾਂ ਦੇ ਚਹੇਤੇ ਨੇ, ਅਕਾਲੀ ਕਾਂਗਰਸ ਉਹਨਾਂ ਨੂੰ ਚੇਅਰਮੈਨ ਦਿੱਤੀਆਂ ਗਈਆਂ ਨੇ, ਉਹਨਾਂ ਨੂੰ ਬਲਾਕ ਪ੍ਰਧਾਨਗੀਆਂ ਦਿੱਤੀਆਂ ਗਈਆਂ ਨੇ। ਉਹਦੇ ਜਿਹੜੇ ਦੋ ਪੈਸੇ ਦਿੰਦੇ ਨੇ ਇਹਨਾਂ ਨੂੰ, ਇਹਨਾਂ ਦੀ ਜੇਬਾਂ ਭਰਦੇ ਨੇ, ਸਿਰਫ ਇਹਨਾਂ ਨੂੰ ਉਹੀ ਚੰਗੇ ਲੱਗਦੇ ਨੇ। ਅਸੀਂ ਲੋਕ ਕੱਟੜ ਇਮਾਨਦਾਰ ਹਾਂ। ਅਸੀਂ ਇਹਨਾਂ ਤੋਂ ਇਹ ਗੱਲ ਤੋਂ ਖਫਾ ਵੀ ਤੁਸੀਂ ਇਮਾਨਦਾਰੀ ਨਾਲ ਕੰਮ ਕਰੋ। ਜੋ ਅਸੀਂ ਮਿਸ਼ਨ ਲੈ ਕੇ ਆਏ ਤੇ ਇਮਾਨਦਾਰੀ ਦਾ ਲੋਗੋ ਲੈ ਕੇ ਆਏ ਤੇ ਅਸੀਂ ਇਮਾਨਦਾਰ ਖੜੇ ਹਾਂ ਬਿਲਕੁਲ, ਪਰ ਇਹ
ਇਹ ਗੱਲ ਐਮਐਲਏ ਕੋਲੇ ਰੱਖ ਦੇਣੀ ਸੀ।
ਬਿਲਕੁਲ ਰੱਖੀ ਹੈ, ਐਮਐਲਏ ਨੇ ਅੱਖਾਂ ਮੀਚੀਆਂ ਹੋਈਆਂ ਨੇ ਇਸ ਗੱਲ ਦੀਆਂ। ਸਾਡਾ ਐਮਐਲਏ ਆਪਣਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ। ਅੱਛਾ। ਹਾਂ, ਉਹ ਵਿੱਤ ਮੰਤਰੀ ਹਰਪਾਲ ਚੀਮਾ, ਉਹਨੂੰ ਬਿਲਕੁਲ ਕਈ ਵਾਰ ਕਹਿ ਚੁੱਕੇ ਸੀ ਵੀ ਜਿਹੜੇ ਚੋਰ ਉਚੱਕੇ ਨੇ ਤੁਸੀਂ ਇਹਨੂੰ ਨਵੇਂ ਨਾ ਲਾਓ, ਪਾਰਟੀ ਦਾ ਗ੍ਰਾਫ ਦਿਨੋਂ ਦਿਨ ਨੀਚੇ ਜਾ ਰਿਹਾ ਹੈ, ਪਰ ਇਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ। ਮੈਂ ਇਸ ਗੱਲ ਤੋਂ ਖਫਾ ਹੋ ਕੇ ਮੈਨੂੰ ਬਲਾਕ ਪ੍ਰਧਾਨ ਦੇ ਅਹੁਦੇ ਤੋਂ ਲਾਹਾ ਦਿੱਤਾ ਇਹਨਾਂ ਨੇ। ਇਹਨਾਂ ਨੇ ਖੁਦ ਬਲਾਕ ਪ੍ਰਧਾਨ ਦੇ ਅਹੁਦੇ ਤੋਂ ਲਾਹ ਕੇ ਮੈਨੂੰ ਸਾਈਡ ਤੇ ਕਰਤਾ ਵੀ ਇਹ ਇਮਾਨਦਾਰ ਬੰਦਾ ਹੈ, ਕੱਟੜ ਸੱਚ ਬੋਲਦਾ ਹੈ, ਮੈਨੂੰ ਕੋਈ ਸਾਈਡ ਤੇ ਹੀ ਕਰ ਦਿੱਤਾ ਜਾਵੇ। ਜੋ ਇਹਨੂੰ ਰੁਪਈਏ ਕਮਾ ਕੇ ਦਿੰਦੇ ਨੇ ਚੋਰ ਉਚੱਕੇ ਠੱਗ, ਉਹ ਇਹਨਾਂ ਨੇ ਆਪਣੇ ਲਵੇ ਲਾਏ ਹੋਏ ਨੇ।
ਪਰ ਇਹ ਤਾਂ ਕਹਿੰਦੇ ਭ੍ਰਿਸ਼ਟਾਚਾਰ ਮੁਕਤ ਆਂ ਅਸੀਂ ਤਾਂ।
ਬਿਲਕੁਲ, ਭ੍ਰਿਸ਼ਟਾਚਾਰ ਕਿਵੇਂ ਦਾ? ਭ੍ਰਿਸ਼ਟਾਚਾਰ ਕਰਵਾ ਰਹੇ ਨੇ, ਇਹਨਾਂ ਦੀ ਜੇਬਾਂ ਭਰ ਰਹੇ ਨੇ ਲੋਕ ਇਹਨਾਂ ਨੇ ਲਿਆ ਲਿਆ ਕੇ। ਹੁਣ ਜਿਹੜੇ ਦਾ ਮੌਜੂਦਾ ਜੋ ਪ੍ਰਧਾਨ ਲਾਇਆ ਇਹਨਾਂ ਨੇ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਲਾਇਆ ਹੈ, ਆਪਣਾ ਕੀ ਨਾਮ ਉਹਦਾ? ਮਨਿੰਦਰ ਸਿੰਘ, ਉਹ ਅਕਾਲੀ ਦਲ ਚੋਂ ਆਇਆ ਹੋਇਆ ਹੈ। ਪਾਰਟੀ ਦੇ ਵਿੱਚ ਆ ਕੇ ਉਹ ਹੁਣ ਜੋ ਆਪਣੀਆਂ ਚੋਣਾਂ ਸੀਆਂ ਮਿਊਨਿਸਪਲ ਕਮੇਟੀ ਦੀਆਂ, ਉਹਦੇ ਅਕੋਰਡਿੰਗ ਟਿਕਟਾਂ ਦਿੱਤੀਆਂ ਗਈਆਂ ਨੇ ਸਾਰੀਆਂ। ਜਿਹੜੇ ਜਿਹੜੇ ਬੰਦੇ ਨੂੰ ਟਿਕਟਾਂ ਕਹੀਆਂ, ਦੂਜੇ ਰਵਾਇਤੀ ਪਾਰਟੀ ਚੋਂ ਆਇਆਂ ਨੂੰ, ਸਾਰਿਆਂ ਨੂੰ ਐਮਸੀ ਦੀਆਂ ਟਿਕਟਾਂ ਦਿੱਤੀਆਂ ਗਈਆਂ। ਜੋ ਅਸੀਂ ਲੋਕ ਤੇ ਕੱਟੜ ਇਮਾਨਦਾਰ ਪਾਰਟੀ ਵਾਸਤੇ ਮੈਂ ਟਿਕਟਾਂ ਮੰਗੀਆਂ ਉਹਨਾਂ ਤੋਂ ਵੀ ਮੈਨੂੰ ਮੰਤਰੀ ਸਾਹਿਬ 6-7 ਟਿਕਟਾਂ ਦੇ ਦਿਓ, ਮੇਰੇ ਨਾਲ ਜੋ ਕੱਟੜ ਇਮਾਨਦਾਰ ਚੱਲੇ ਹੋਏ ਨੇ 10-12 ਸਾਲ ਤੋਂ, ਉਹਨਾਂ ਲੋਕਾਂ ਨੂੰ ਅਸੀਂ ਐਮਸੀ ਬਣਾ ਕੇ ਦਿੜਬੇ ਦਾ ਵਿਕਾਸ ਕਰਵਾਵਾਂਗੇ, ਦਿੜਬਾ ਸ਼ਹਿਰ ਨੂੰ ਅੱਗੇ ਲੈ ਕੇ ਆਵਾਂਗੇ। ਉਹਨਾਂ ਨੇ ਕੀ ਕੀਤਾ, ਮੈਨੂੰ ਇਕੱਲੇ ਨੂੰ ਟਿਕਟ ਦੇ ਦਿੱਤੀ। ਮੇਰੇ ਸੱਤ ਟਿਕਟਾਂ ਮੰਗੀਆਂ, ਉਹਨਾਂ ਨੂੰ ਨਹੀਂ ਦਿੱਤੀਆਂ। ਉਹਨੇ ਇਹ ਸੋਚਿਆ ਵੀ ਇਹਨੂੰ ਟਿਕਟ ਦੇ ਖਤਮ ਕਰ ਦਿਓ, ਇਹਨੂੰ ਖਤਮ ਕਰ ਦਿਓ, ਇਹਦੇ ਬੰਦੇ ਨਾਰਾਜ਼ ਹੋ ਜਾਣਗੇ। ਮੈਂ ਕੁਰਬਾਨੀ ਦਿੱਤੀ ਮੇਰੇ ਭਾਈਆਂ ਵਾਸਤੇ, ਮੈਂ ਟਿਕਟ ਆਪਦੀ ਭਗਾ ਕੇ ਮਾਰੀ ਵੀ ਮੈਨੂੰ ਇਸ ਦੀ ਟਿਕਟ ਦੀ ਕੋਈ ਲੋੜ ਨਹੀਂ। ਮੈਂ ਇਮਾਨਦਾਰ ਲੋਕਾਂ ਨਾਲ ਖੜਾ, ਇਮਾਨਦਾਰਾਂ ਵਾਸਤੇ ਖੜਾ। ਜੇ ਇਮਾਨਦਾਰੀ ਨਾਲ ਕੰਮ ਕਰਨਾ ਹੈ ਤਾਂ ਮੇਰੇ ਉਹ ਬੰਦੇ ਕਰ ਸਕਦੇ ਨੇ। ਹੁਣ ਮੌਜੂਦਾ ਜਿਹੜਾ ਪ੍ਰਧਾਨ ਹੈ, ਬਿਲਕੁਲ ਕਰਪਟ ਬੰਦਾ ਹੈ। 54 ਲੱਖ ਰੁਪਈਆ ਉਹ ਬੰਦੇ ਨੇ ਸਾਡੇ ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚੋਂ ਲਿਆ। ਮੰਤਰੀ ਸਾਹਿਬ ਨੂੰ ਪਤਾ, ਫਿਰ ਜਦੋਂ ਰੌਲਾ ਪੈ ਗਿਆ, ਉਹ ਤੋਂ ਪੈਸੇ ਵਾਪਸ ਕਰਵਾਏ ਕਈ ਉਹਨੇ ਲੋਕਾਂ ਤੋਂ। ਮੇਰੇ ਕੋਲ ਬਹੁਤ ਜ਼ਿਆਦਾ ਸਬੂਤ ਨੇ। 2027 ਦੇ ਵਿੱਚ ਮੈਂ ਕੱਲੀ ਕੱਲੀ ਗੱਲ ਸਾਰੀਆਂ ਪਾਰਟੀਆਂ ਨੂੰ ਪੇਪਰ ਵੰਡੂੰਗਾ ਵੀ ਮੇਰੇ ਦਿੜਬੇ ਹਲਕੇ ਦੇ ਵਿੱਚ ਇਹਨਾਂ ਨੇ ਕੀ ਕੀ ਕਰਪਟ ਕੀਤਾ ਹੈ, ਕੀ ਕੀ ਇਹਨਾਂ ਨੇ ਦੁਰਦਸ਼ਾ ਕੀਤੀ ਹੈ ਲੋਕਾਂ ਦੀ, ਕਿੰਨੇ ਘਪਲੇ ਕੀਤੇ ਨੇ। ਮੇਰੇ ਕੋਲੇ ਬਹੁਤ ਵੱਡੀ ਲਿਸਟ ਹੈ।
ਜੀ, ਜੀ, ਹਾਂਜੀ, ਤੁਸੀਂ ਕਿੱਥੋਂ?
ਮੈਂ ਸਰ ਨਾਭੇ ਤੋਂ ਹਾਂ ਜੀ, ਪੁਸ਼ਪਿੰਦਰ ਜਿੰਦਲ ਮੇਰਾ ਨਾਮ ਹੈ। ਜੀ। ਸਾਡੇ ਨਾਭੇ ਇੱਕ ਫੰਕਸ਼ਨ ਹੋਇਆ ਸੀਗਾ, ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ ਨੇ ਅਗਰਵਾਲ ਸਭਾ ਦੇ ਵਿੱਚ ਇੱਕ ਫੰਕਸ਼ਨ ਕੀਤਾ ਸੀਗਾ। ਉਹਦੇ ਵਿੱਚ ਕੀ ਹੋਇਆ, ਉੱਥੇ ਇਹ ਬਜਾਏ ਅਗਰਵਾਲ ਦੇ ਬੰਦੇ ਆਮ ਆਦਮੀ ਪਾਰਟੀ ਦੇ ਬੁਲਾਉਣ ਦੇ ਬਜਾਏ ਅਸ਼ੋਕ ਬਾਂਸਲ ਇੱਕ ਅਕਾਲੀ ਲੀਡਰ ਸੀਗਾ, ਉਹਨੂੰ ਪਤਾ ਨਹੀਂ ਕਿਵੇਂ ਇਹਨਾਂ ਨੇ ਸੈਟਿੰਗ ਕੀਤੀ। ਉੱਥੇ ਸਟੇਜ ਦੇ ਉੱਪਰ ਆਮ ਆਦਮੀ ਪਾਰਟੀ ਦੇ ਤਿੰਨ ਬੰਦੇ ਸੀਗੇ, ਇੱਕ ਕੇਜਰੀਵਾਲ ਸਾਹਿਬ, ਇੱਕ ਭਗਵੰਤ ਮਾਨ, ਇੱਕ ਸਾਡੇ ਦੇਵ ਮਾਨ ਜੀ। ਉਹਨਾਂ ਤੋਂ ਬਗੈਰ ਤੀਆ ਬੰਦਾ ਉਸ ਫੰਕਸ਼ਨ 'ਚ ਹੈ ਹੀ ਨਹੀਂ ਸੀ। ਮੂਹਰੇ ਬੈਠੇ ਤੇ ਮੂਹਰੇ ਬਿਠਾਏ ਤੇ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਹੀਂ ਸੀ। ਤਿੰਨੇ ਬੰਦੇ ਤੇ ਉੱਪਰ ਸਟੇਜ ਤੇ, ਨਾ ਕੋਈ ਹੋਰ ਵਰਕਰ, ਨਾ ਕੋਈ ਅਗਰਵਾਲ। ਮੈਨੂੰ ਹਿਸਾਬ ਲੱਗਦਾ ਹੈ ਵੀ ਸ਼ਾਇਦ ਅਗਰਵਾਲ ਸਮਾਜ ਸਾਡੀ ਆਮ ਆਦਮੀ ਪਾਰਟੀ ਤੋਂ ਟੁੱਟ ਗਿਆ।